ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਮਸੀਹ।
ਸਰਬਜੀਤ ਜੀ, ਜਿਹੜਾ ਵਿਸ਼ਾਲ ਕੀ ਲੱਗਦਾ ਤੁਹਾਡਾ?
ਬੇਟਾ ਮੇਰਾ।
ਕਿੰਨੇ ਜੀ ਨੇ ਘਰ 'ਚ?
ਹਾਂਜੀ।
ਪਰਿਵਾਰ 'ਚ ਕਿੰਨੇ ਲੋਕ?
ਅਸੀਂ ਪੰਜ ਲੋਕ ਹਾਂ, ਛੇ।
ਅੱਛਾ ਜੀ, ਤੇ ਵਿਸ਼ਾਲ ਕੀ ਕਰਦਾ ਹੈ?
ਹਾਂਜੀ, ਉਹ ਲੱਕੜ ਦਾ ਕੰਮ ਕਰਦਾ ਸੀ।
ਤੇ ਇਸ ਕੰਮ 'ਚ ਕਿੱਦਾਂ ਪੈ ਗਿਆ?
ਇਸ ਕੰਮ 'ਚ, ਲੱਕੜ ਦੇ ਕੰਮ ਤੇ ਕ- ਮੁੰਡੇ ਨਾਲ ਗਿਆ ਸੀ, ਉਹਦੇ ਨਾਲ ਹੀ ਬਸ ਕੋਈ।
ਤੇ ਕੀ ਹੋਇਆ ਜੀ?
ਬਸ ਇਥੋਂ ਕੰਮ ਤੋਂ ਗਿਆ ਹੈ। ਕੰਮ ਤੋਂ ਸਿਸਟਮ ਉਹਨਾਂ ਦਾ ਪਤਾ ਨਹੀਂ ਕੀ, ਮਤਲਬ ਕਿਸ ਤਰ੍ਹਾਂ ਇਕੱਠੇ ਕੰਮ ਕਰਦੇ ਕੀ ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ, ਕੋਈ ਕੀ ਚੱਕਰ ਹੈਗਾ, ਕੋਈ ਨਹੀਂ ਵੀ ਹੈਗਾ, ਬਸ ਇਹੀ।
ਤੇ ਤੁਹਾਨੂੰ ਕਿਤੋਂ ਕਦੋਂ ਪਤਾ ਲੱਗਿਆ ਇਹ ਗੱਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਅੱਜ ਤੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਘਰ ਤੇ ਅੱਗੇ ਵੀ ਆਉਂਦੇ, ਪੰਦਰਾਂ ਵੀਹ ਦਿਨਾਂ ਬਾਅਦ ਆ ਜਾਂਦੇ, ਜਿੰਨੇ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਹਾਂ।
ਬਸ ਫੇਰ ਜਾ ਕੇ
ਲਾਸਟ ਟਾਈਮ ਕਦੋਂ ਆਇਆ ਸੀ?
ਆ ਜੋ ਬਾਬੇ ਦੇ ਵਿਆਹ ਦੇ ਦਿਨ ਆਇਆ ਸੀ।
ਆਹ ਜਿਹੜਾ ਹੁਣ?
ਹਾਂਜੀ ਹਾਂਜੀ।
ਦਸ ਸਤੰਬਰ ਨੂੰ ਆਇਆ?
ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਸੀ ਉਦੋਂ? ਕੋਈ ਗੱਲਬਾਤ ਲੱਗੀ ਸੀ?
ਹਾਂਜੀ, ਉਦੋਂ ਕੋਈ ਗੱਲਬਾਤ ਨਹੀਂ ਸੀ ਲੱਗੀ।
ਹੂੰ।
ਕੋਈ ਮਹਿਸੂਸ ਹੀ ਨਹੀਂ ਹੋਇਆ, ਹਾਦਸਾ ਮਹਿਸੂਸ ਹੁੰਦਾ ਵਾ ਕੋਈ ਤਾਂ ਕੋਈ ਮ- ਸਮਝ ਨਾ ਲੱਗਦੀ ਕੋਈ।
ਹੂੰ। ਤੇ ਹੁਣ ਦਿੱਲੀ ਕਿੱਦਾਂ ਫੜਿਆ ਗਿਆ ਫਿਰ ਉਹ ਪਤਾ ਲੱਗਾ?
ਹਾਂਜੀ। ਹਾਂਜੀ।
ਫੜਿਆ ਕਿੱਦਾਂ ਗਿਆ?
ਕੋਈ ਪਤਾ ਨਹੀਂ ਲੱਗਾ, ਇਹ ਉਹ- ਉਹਦੇ ਮੁੰਡੇ ਨੂੰ ਨਾਲ ਦੇ ਨੂੰ ਪਤਾ।
ਹੂੰ।
ਹਾਂਜੀ।
ਇਹ ਕੋਈ ਡਰੋਨ ਡਰੋਨ ਤੋਂ ਮੰਗਾਇਆ ਇਹਨਾਂ ਨੇ, ਪਾਕਿਸਤਾਨ ਨੂੰ ਕਿੱਦਾਂ ਮੰਗਾਇਆ?
ਇਹ ਭਾਜੀ ਕੁਛ ਨਹੀਂ ਪਤਾ ਸਾਨੂੰ, ਇਹ ਸਿਰਫ ਉਹਨਾਂ ਨੂੰ ਪਤਾ।
ਮੁੰਡੇ ਨੇ ਵਰਤਿਆ ਜੀ ਸਾਡਾ ਬੰਦਾ ਭਾਈ।
ਇੱਕ ਮਿੰਟ, ਕੀ ਨਾਮ ਜੀ ਤੁਹਾਡਾ?
ਮਾਮਾ ਕੀ ਕੰਮ ਕਰਦਾ ਰਾਜ?
ਨਿਸ਼ਾ।
ਇੱਕ ਰਾਜ ਮਿਸਤਰੀ।
ਵਿਸ਼ਾਲ, ਕਿੰਨੇ ਬੱਚੇ ਆ ਤੁਹਾਡੇ ਤੇ ਵਿਸ਼ਾਲ ਕਿੰਨੇ ਨੰਬਰ ਵਾਲਾ?
ਮੇਰੇ ਦੋਵੇਂ ਬੇਟੇ।
ਅੱਛਾ ਜੀ, ਤੇ ਵਿਸ਼ਾਲ ਵੱਡਾ ਕਿ ਛੋਟਾ?
ਵਿਸ਼ਾਲ ਵੱਡਾ।
ਕੀ ਕਹਿਣਾ ਚਾਹੋਗੇ ਵਿਸ਼ਾਲ ਬਾਰੇ? ਜੋ ਉਹਨੇ ਕੀਤਾ ਠੀਕ ਕੀਤਾ ਕਿ ਗਲਤ ਕੀਤਾ?
ਗਲਤ ਕੀਤਾ।
ਕੀ ਹੋਣਾ ਚਾਹੀਦਾ? ਜਦੋਂ ਹੁਣ ਉਹ ਆਖਰੀ ਵਾਰੀ ਤੁਹਾਡੇ ਨਾਲ ਆਇਆ ਘਰ ਤੇ ਕਿਸ ਤਰ੍ਹਾਂ ਦਾ ਉਹਦਾ ਮਾਹੌਲ ਸੀ, ਕਿਸ ਤਰ੍ਹਾਂ ਦਾ ਉਹਦਾ ਜਿਹੜਾ ਸੀ ਉਹ ਗੱਲਬਾਤ ਕਰਦਾ?
ਉਹ ਬੱਚਾ ਜਿਹੜਾ ਨਾਲ ਆਇਆ ਸੀ ਨਾ, ਉਹਨੇ ਫੋਨ ਕਰਕੇ ਸੱਦਿਆ ਵਾ।
ਹੂੰ। ਨਾਲ ਕੋਈ ਹੋਰ ਮੁੰਡਾ ਵੀ ਆਇਆ ਸੀ?
ਹਾਂਜੀ।
ਹੁਣ ਜਦੋਂ ਆਇਆ ਸੀ?
ਹਾਂਜੀ।
ਉਹ ਕਿੱਦਾਂ ਦਾ ਸੀ? ਉਹ ਗੱਲਬਾਤ ਆਪਸ ਚ ਕਰਦੇ ਸੀ, ਇਹ ਲੱਗਾ ਪਤਾ ਨਹੀਂ?
ਨਹੀਂ, ਹਾਂਜੀ ਸਰ।
ਉਹ ਵੀ ਲੱਕੜ ਦੇ ਕੰਮ
ਉਹ ਵੀ ਲੱਕੜ ਦੇ ਕੰਮ
ਲੱਕੜ ਦਾ ਕੰਮ ਕਰਦੇ।
ਇਕੱਠੇ ਕਰਦੇ ਸੀ ਕੰਮ।
ਮੁੜ ਕੇ ਉਹ ਮੁੰਡਾ ਜਿਹੜਾ ਸ੍ਰੀਨਗਰ ਸੀ ਤੇ ਮੇਰਾ ਬੇਟਾ ਜਿਹੜਾ ਹਿਮਾਚਲ 'ਚ ਸੀ, ਮੇਰੇ ਬੇਟੇ ਨੂੰ ਫੋਨ ਕਰਕੇ ਸੱਦਿਆ ਇਹਨੇ, ਫੇਰ ਮੇਰੇ ਬੇਟੇ ਨਾਲ।
ਹਾਂ, ਅੱਛਾ, ਉਹ ਉਹ ਤੁਹਾਡਾ ਬੇਟਾ ਹਿਮਾਚਲ ਕੰਮ ਕਰਦਾ ਸੀ ਤੇ ਉਹ ਸ਼੍ਰੀਨਗਰ ਕੰਮ ਕਰਦਾ, ਉੱਥੇ ਇਹਨਾਂ ਦੀ ਦੋਸਤੀ ਹੋਈ?
ਸ੍ਰੀਨਗਰ। ਹਾਂਜੀ, ਉਹ ਮੈਨੂੰ ਮੁੜ ਕੇ ਉਹਨੂੰ ਸੱਦਿਆ ਉੱਥੋਂ।
ਹੂੰ। ਤੇ ਇਹ ਕਿੱਥੇ ਦਾ ਸੀ? ਦੂਸਰਾ ਮੁੰਡਾ ਕਿੱਥੇ ਦਾ ਸੀ?
ਉਹ ਪੱਛੀ ਦਾ।
ਉਹ ਕਿੱਥੇ?
ਪੱਛੀ ਆ, ਜੱਡਾ ਪੱਛੀ।
ਉਹ ਵੀ ਡੇਰਾ ਬਾਬਾ ਨਾਨਕ? ਇੱਕ ਮਿੰਟ।